ਹਾਂਜੀ, ਸਤਿ ਸ੍ਰੀ ਅਕਾਲ ਜੀ। Bal_creations channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਅੱਜ ਕਰੋਸ਼ੀਆ ਚਲਾਉਣਾ ਸਿਖਾਉਣ ਲੱਗੇ ਤੁਹਾਨੂੰ, ਜਿਨ੍ਹਾਂ ਭੈਣਾਂ ਨੇ ਬਿਲਕੁਲ ਵੀ ਅੱਜ ਤੱਕ ਕਰੋਸ਼ੀਆ ਨਹੀਂ ਫੜਿਆ ਜਾਂ ਜਿਨ੍ਹਾਂ ਨੇ ਬਿਲਕੁਲ ਮਤਲਬ ਇਹਦਾ ਕਰੋਸ਼ੀਏ ਦਾ ਕੋਈ ਕੰਮ ਨਹੀਂ ਕੀਤਾ, ਤੇ ਅਸੀਂ ਤੁਹਾਨੂੰ ਸ਼ੁਰੂਆਤ ਤੋਂ ਦੱਸਣ ਲੱਗੇ ਹਾਂ। ਆਹ ਵੇਖੋ ਜੀ, ਉੱਨ ਦੇ ਨਾਲ 10 ਨੰਬਰ ਦਾ ਹੀ ਕਰੋਸ਼ੀਆ ਚੱਲੂਗਾ। ਤੇ ਉੱਨ ਜਿਹੜੀ ਕਰੋਸ਼ੀਏ ਦੀ ਆ, ਉਹ ਥੋੜ੍ਹੀ ਬਰੀਕ ਮਿਲ ਜਾਂਦੀ ਆ। ਗੋਲੇ ਦੀ, ਗੋਲਾ ਵੀ ਚੱਲ ਸਕਦਾ, ਮੋਟੀ ਉੱਨ ਵੀ ਚੱਲ ਸਕਦੀ, ਪਰ ਜ਼ਿਆਦਾਤਰ ਕਰੋਸ਼ੀਏ ਦੀ ਉੱਨ ਜਿਹੜੀ ਥੋੜ੍ਹੀ ਬਰੀਕ ਹੁੰਦੀ ਹੈ। ਤੇ ਆ ਵੇਖਿਓ, ਹੁਣ ਤੁਹਾਨੂੰ ਦੱਸਦੇ ਹਾਂ। ਵੇਖਿਓ, ਜਦੋਂ ਵੀ ਇਹ ਕਰੋਸ਼ੀਆ ਚਲਾਉਣਾ ਸ਼ੁਰੂ ਕਰਨਾ ਸੀ, ਆਪਣੇ ਇਸ ਹੱਥ ਨਾਲ ਕਰੋਸ਼ੀਆ, ਸੱਜੇ ਹੱਥ ਨਾਲ ਕਰੋਸ਼ੀਆ ਫੜਨਾ ਤੇ ਖੱਬੇ ਹੱਥ ਦੀ ਉਂਗਲ ਦੇ ਉੱਤੇ, ਆਹ ਵੇਖਿਓ, ਇਸ ਤਰ੍ਹਾਂ ਲਪੇਟ ਲਈ ਤੇ ਅਸੀਂ ਇਸ ਤਰੀਕੇ ਨਾਲ ਹੀ ਜਿਹੜਾ ਪਹਿਲਾ ਵਲ ਆ ਉਹ ਅਸੀਂ ਤਿਆਰ ਕੀਤਾ। ਠੀਕ ਹੈ ਨਾ? ਇਹਨੂੰ ਅਸੀਂ ਥੋੜ੍ਹਾ ਜਿਹਾ ਟਾਈਟ ਕਰਾਂਗੇ। ਟਾਈਟ ਕਰਕੇ ਫਿਰ ਅਸੀਂ ਅੱਗੇ ਸ਼ੁਰੂ ਤੁਰਾਂਗੇ। ਹੁਣ ਅਸੀਂ ਵੇਖਿਓ, ਦੂਸਰੇ ਹੱਥ ਨਾਲ ਅਸੀਂ ਆਹ ਉੱਨ ਨੂੰ ਥੋੜ੍ਹੀ ਲਪੇਟਣਾ ਆਪਣੀ ਉਂਗਲੀ ਤੇ। ਤੁਸੀਂ ਧਿਆਨ ਨਾਲ ਵੇਖੋ ਤੇ ਆਹ ਚੈਨ ਬਣਾਉਣੀ ਸ਼ੁਰੂ ਕਰਨੀ। ਇਸ ਤਰ੍ਹਾਂ ਕਰੋਸ਼ੀਆ ਫੜਨਾ, ਵਲ ਮਾਰਿਆ, ਵੇਖੋ, ਫਿਰ ਇਸ ਤਰ੍ਹਾਂ ਕਰੋਸ਼ੀਆ ਫੜਿਆ। ਤੁਸੀਂ ਚੈਨ ਆਪਣੀ ਮਰਜ਼ੀ ਮੁਤਾਬਕ ਜਿੰਨੀ ਮਰਜ਼ੀ ਲੰਬੀ ਕਰ ਸਕਦੇ ਜੇ ਤੇ ਚੈਨ ਨੂੰ ਦੋ ਤਿੰਨ ਵਾਰ ਬਣਾ ਕੇ ਪਹਿਲੋਂ ਵੇਖੋ ਕਿ ਚੈਨ ਦੀ ਸਫਾਈ ਤੁਹਾਡੀ ਆਵੇ ਜ਼ਰੂਰ। ਇਸ ਤਰੀਕੇ ਨਾਲ ਅਸੀਂ ਇੱਕ ਉਂਗਲ ਦੇ ਉੱਤੇ ਉੱਨ ਲਪੇਟ ਲਈ ਤੇ ਆਪਣੇ ਸੱਜੇ ਹੱਥ ਨਾਲ ਕਰੋਸ਼ੀਆ ਫੜ ਕੇ ਉਹਨੂੰ ਅਸੀਂ, ਇਹ ਵੇਖੋ, ਇਸ ਤਰੀਕੇ ਨਾਲ ਚਲਾਉਣਾ ਸਿੱਖਿਆ। ਸਭ ਤੋਂ ਪਹਿਲਾਂ ਤੁਸੀਂ ਚੈਨ ਬਣਾਉਣੀ ਸਿੱਖੋ। ਤੁਹਾਡੀ ਚੈਨ ਦੀ ਜਿੰਨੀ ਸਫਾਈ ਹੋਊਗੀ, ਓਨਾ ਹੀ ਤੁਹਾਡਾ ਅੱਗੇ ਕਰੋਸ਼ੀਏ ਦੀ ਜਿਹੜੀ ਆ ਹੱਥ ਦੀ ਸਫਾਈ ਹੋਊਗੀ। ਵੇਖਿਓ, ਆਪਣੇ ਖੱਬੇ ਹੱਥ ਉੱਤੇ ਜਿਹੜੀ ਉਂਗਲ ਆ, ਉਹਨੂੰ ਤੁਸੀਂ ਉੱਨ ਜ਼ਰੂਰ ਲਪੇਟ ਕੇ ਰੱਖੋ ਤੇ ਇਸ ਤਰੀਕੇ ਨਾਲ ਤੁਸੀਂ ਚੈਨ ਬਣਾਓ। ਵੇਖੋ ਜੀ, ਆਹ ਸਾਡੀ ਚੈਨ ਬਣ ਕੇ ਤਿਆਰ ਆ। ਚੈਨ ਨਾ ਹੀ ਬਹੁਤ ਢਿੱਲੀ ਬਣਾਓ ਤੇ ਨਾ ਹੀ ਬਹੁਤ ਕੱਸ ਕੇ, ਕਿਉਂਕਿ ਜੇ ਤੁਸੀਂ ਬਹੁਤ ਕੱਸ ਕੇ ਬਣਾ ਲਓਗੇ ਤਾਂ ਤੁਹਾਨੂੰ ਉਣਨਾ ਬਹੁਤ ਔਖਾ ਲੱਗੂਗਾ। ਹੁਣ ਤੁਹਾਨੂੰ ਅਸੀਂ ਸਿੰਗਲ ਟਾਂਕਾ ਸਿਖਾਉਂਦੇ ਹਾਂ। ਵੇਖੋ, ਆਹ ਜਿਵੇਂ ਸਾਡੀ ਚੈਨ ਆ, ਅਸੀਂ ਇਹਦਾ ਜਿਹੜਾ ਪਹਿਲਾ ਟਾਂਕਾ ਨਾ ਉਹ ਅਸੀਂ ਛੱਡ ਦਿੱਤਾ ਤੇ ਜਿਹੜਾ ਦੂਜਾ ਟਾਂਕਾ ਉਹਦੇ ਵਿੱਚੋਂ ਅਸੀਂ ਇਸ ਤਰੀਕੇ ਨਾਲ ਕੁੰਡਾ ਲਿਆ, ਫਿਰ ਉਸੇ ਤਰੀਕੇ ਨਾਲ ਕੁੰਡਾ ਲਿਆ ਤੇ ਇਹਨੂੰ ਅਸੀਂ ਇਵੇਂ ਕੀਤਾ। ਇਹ ਸਾਡਾ ਸਿੰਗਲ ਟਾਂਕਾ ਬਣਦਾ ਗਿਆ।
ਇਹਦੀ ਪ੍ਰੈਕਟਿਸ ਬਹੁਤ ਜ਼ਰੂਰੀ ਆ। ਇਹ ਤੁਸੀਂ ਧਿਆਨ ਰੱਖਣਾ, ਤੁਹਾਡੀ ਖੱਬੇ ਹੱਥ ਦੀ ਉਂਗਲੀ ਦੇ ਉੱਤੇ ਉੱਨ ਤੁਹਾਨੂੰ ਥੋੜ੍ਹੀ ਜਿਹੀ ਜ਼ਰੂਰ ਲਪੇਟਣੀ ਪੈਣੀ ਤੇ ਕਰੋਸ਼ੀਏ ਨੂੰ ਤੁਸੀਂ ਇਸ ਤਰੀਕੇ ਨਾਲ ਫੜੋ। ਆਹ ਵੇਖੋ, ਕੁਝ ਇਸ ਤਰ੍ਹਾਂ ਦਾ ਤਿਆਰ ਹੁੰਦਾ ਜਾਊ ਸਾਡਾ। ਇਹਦੇ 'ਚ ਕੋਈ ਚੇਨ ਮਿਸ ਨਹੀਂ ਕਰਨੀ। ਜੇ ਤੁਸੀਂ ਚੇਨ ਮਿਸ ਕਰਦੇ ਜੇ ਤੇ ਤੁਹਾਡਾ ਜਿਹੜਾ ਟਾਈਟ ਹੁੰਦਾ ਜਾਊਗਾ, ਮਤਲਬ ਪਰਦਾ ਛੋਟਾ ਹੁੰਦਾ ਜਾਊਗਾ। ਜਿਹੜੀ ਚੀਜ਼ ਤੁਸੀਂ ਬੁਣ ਰਹੇ ਜੇ, ਉਹ ਚੀਜ਼ ਛੋਟੀ ਹੁੰਦੀ ਜਾਊਗੀ। ਠੀਕ ਹੈ, ਆਹ ਵੇਖੋ। ਹਰ ਚੈਨ ਵਿੱਚੋਂ ਤੁਸੀਂ ਐਸੇ ਤਰੀਕੇ ਨਾਲ ਹੀ ਕੱਢਦੇ ਜਾਣਾ। ਜਿਨ੍ਹਾਂ ਨੇ ਨਵਾਂ ਸਿੱਖਣਾ, ਉਹਨਾਂ ਨੂੰ ਸਭ ਤੋਂ ਪਹਿਲਾਂ ਦੋ ਤਿੰਨ ਵਾਰ ਚੈਨ ਬਣਾ ਕੇ ਜ਼ਰੂਰ ਵੇਖਣੀ ਚਾਹੀਦੀ ਹੈ, ਕਿਉਂਕਿ ਚੇਨ ਦੀ ਸਫਾਈ ਬਹੁਤ ਜ਼ਰੂਰੀ ਆ। ਦੇਖੋ ਜੀ, ਤੁਹਾਡਾ ਸਿੰਗਲ ਟਾਂਕਾ ਜਿਹੜਾ ਇਸ ਤਰੀਕੇ ਨਾਲ ਬਣ ਕੇ ਤਿਆਰ ਹੋ ਗਿਆ। ਹੁਣ ਅਸੀਂ ਹਾਫ ਕੁੰਡੇ ਵੱਲ ਆਵਾਂਗੇ। ਇਹਦੇ ਉੱਪਰ ਹੀ ਅਸੀਂ ਹਾਫ ਕੁੰਡਾ ਬਣਾ ਕੇ ਤੁਹਾਨੂੰ ਦੱਸਦੇ ਹਾਂ। ਦੇਖੋ, ਆਹ ਅਸੀਂ ਹੁਣ ਇੱਕ ਚੇਨ ਲਈ, ਜਿੱਦਾਂ ਕਿ ਅੱਗੇ ਚੈਨ ਛੱਡੀ ਸੀ, ਹੁਣ ਅਸੀਂ ਇੱਕ ਚੇਨ ਲਈ ਤੇ ਤੁਹਾਨੂੰ ਅਸੀਂ ਦੱਸਾਂਗੇ ਕਿ ਜੇ ਤੁਸੀਂ ਕੁਝ ਅੱਗੇ ਮਤਲਬ ਸਿੰਗਲ ਟਾਂਕਾ ਬਣਾਉਣ ਲੱਗਿਆ, ਤੁਸੀਂ ਇਹਦੇ ਨਾਲ ਇਹਦੀ ਬਗਲ ਵਿੱਚੋਂ, ਇਹਦੀ ਹੀ ਬਗਲ ਵਿੱਚੋਂ ਤੁਸੀਂ ਆਹ ਟਾਂਕਾ ਇਸ ਤਰੀਕੇ ਨਾਲ ਲਿਆ, ਕਰੋਸ਼ੀਆ ਰੱਖਿਆ। ਇਹ ਯਾਦ ਰੱਖਿਓ, ਫਿਰ ਤੁਹਾਨੂੰ ਰਿਪੀਟ ਕਰ ਦਿੰਦੇ ਇੱਕ ਵਾਰ। ਇਸ ਤਰ੍ਹਾਂ ਭੈਣਾਂ ਸਾਡੀਆਂ ਬਹੁਤ ਗਲਤੀ ਕਰ ਜਾਂਦੀਆਂ, ਉਹ ਅਗਲੀ ਚੇਨ 'ਚੋਂ ਹੋਣ ਜਾਂਦੀਆਂ ਤੇ ਪਰਦਾ ਛੋਟਾ ਹੋ ਜਾਂਦਾ। ਫਿਰ ਵੇਖੋ, ਆਹ ਵੇਖੋ, ਅਸੀਂ ਵਲ ਮਾਰਿਆ ਤੇ ਜਿਹੜੀ ਅਸੀਂ ਚੈਨ ਬਣਾਈ ਨਾ, ਉੱਪਰ ਇੱਕ ਚੇਨ ਬਣਾਈ ਹੈ ਪਹਿਲਾਂ ਹੀ, ਇੱਕ ਚੇਨ ਬਣਾ ਕੇ ਵਲ ਮਾਰ ਕੇ, ਜਿਹੜਾ ਅਸੀਂ ਚੇਨ ਬਣਾਈ ਉਹਦੀ ਹੀ ਬਗਲ ਵਿੱਚੋਂ ਅਸੀਂ, ਉਸੇ ਬਗਲ ਵਿੱਚੋਂ ਹੀ ਅਸੀਂ ਫਿਰ ਆਹ ਵਲ ਮਾਰ ਕੇ ਤੇ ਹੁਣ ਅਸੀਂ ਹਾਫ ਕੁੰਡਾ ਬਣਾ ਤਾ। ਆਹ ਸਾਡਾ ਹਾਫ ਕੁੰਡਾ ਬਣ ਗਿਆ। ਹੁਣ ਫਿਰ ਇਹ ਗੱਲ ਮੈਂ ਤੁਹਾਨੂੰ ਬਾਰ-ਬਾਰ ਦੱਸੂੰਗੀ ਕਿ ਤੁਸੀਂ ਚੇਨ ਨਹੀਂ ਕੋਈ ਮਿਸ ਕਰਨੀ। ਉਹ ਅੱਗੇ ਜਿਵੇਂ ਜਿਵੇਂ ਚੇਨ ਆਉਂਦੀ ਜਾਣੀ, ਉਹਦੇ ਵਿੱਚ ਉਸੇ ਤਰੀਕੇ ਨਾਲ ਹੀ ਆਹ ਵੇਖੋ ਹਾਫ ਕੁੰਡਾ ਸਾਡਾ ਬਣੀ ਜਾਣਾ। ਇਹ ਸਾਡਾ ਹਾਫ ਕੁੰਡਾ ਬਣਦਾ ਗਿਆ। ਹੁਣ ਤੁਸੀਂ ਵੇਖੋ, ਇਹ ਸਾਡਾ ਕਿਤੇ ਮਤਲਬ ਛੋਟਾ ਜਾਂ ਵੱਡਾ ਨਹੀਂ ਹੁੰਦਾ, ਕਿਉਂਕਿ ਆਪਾਂ ਚੇਨ ਮਿਸ ਨਹੀਂ ਕਰ ਰਹੇ ਕੋਈ। ਤੇ ਕਈ ਵਾਰ ਇੱਦਾਂ ਹੁੰਦਾ ਵੀ ਜਦੋਂ ਆਪਾਂ ਚੇਨ ਮਿਸ ਕਰ ਜਾਂਦੇ ਹਾਂ ਤੇ ਉਹ ਸਾਡਾ ਜਿਹੜਾ ਪਰਦਾ ਛੋਟਾ ਹੁੰਦਾ ਜਾਂਦਾ, ਫਿਰ ਸਾਨੂੰ ਸਿੱਖਣ ਤੋਂ ਵੀ ਆਪਾਂ ਖਿਝਣ ਲੱਗ ਪੈਂਦੇ, ਫਿਰ ਬਹੁਤਾ ਦਿਲ ਨਹੀਂ ਕਰਦਾ ਜਦੋਂ ਬਾਰ-ਬਾਰ ਗਲਤ ਹੁੰਦਾ ਸਾਡਾ। ਠੀਕ ਹੈ ਨਾ? ਹੁਣ ਵੇਖਿਓ, ਅਸੀਂ ਇੱਕ ਵੀ ਚੇਨ ਮਿਸ ਨਹੀਂ ਕਰਨੀ। ਜਦੋਂ ਤੁਸੀਂ ਸਾਡੀ ਵੀਡੀਓ ਦੋ ਤਿੰਨ ਵਾਰ ਵੇਖੋਗੇ, ਤੁਹਾਨੂੰ ਜਿੱਥੇ ਤੁਹਾਡੀ ਗਲਤੀ ਕੋਈ ਹੁੰਦੀ ਹੋਊਗੀ, ਤੁਹਾਨੂੰ ਸਾਡੀ ਪੂਰੀ ਸਮਝ ਆ ਜਾਊਗੀ। ਇਹ ਤੋਂ ਇਲਾਵਾ ਜੇ ਕੁਝ ਤੁਹਾਨੂੰ ਪੁੱਛਣਾ ਹੋਵੇ, ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਜੀ। ਇਹ ਸਾਡਾ ਹਾਫ ਕੁੰਡਾ ਤਿਆਰ ਹੋ ਰਿਹਾ। ਇਹ ਜ਼ਿਆਦਾਤਰ ਅਸੀਂ ਬਾਰਡਰ ਵਗੈਰਾ ਜਦੋਂ ਬਣਾਉਂਦੇ ਉਦੋਂ ਵਰਤਦੇ ਹਾਂ, ਕਿਉਂਕਿ ਇਹਦੇ ਨਾਲ ਥੋੜ੍ਹਾ ਟਾਈਟ ਰਹਿੰਦਾ ਪਰਦਾ। ਤੇ ਹੁਣ ਅਸੀਂ ਇੱਕ ਵੀ ਚੇਨ ਮਿਸ ਨਹੀਂ ਕੀਤੀ। ਲਾਸਟ ਤੇ ਆ ਗਏ ਆਪਾਂ। ਇਹ ਗੱਲ ਦਾ ਲਾਸਟ ਤੇ ਵੀ ਧਿਆਨ ਰੱਖਣਾ ਕਿ ਚੇਨ ਆਪਾਂ ਮਿਸ ਨਹੀਂ ਕਰਨੀ। ਇਹਨੂੰ ਲਾਸਟ ਵਾਲੀ ਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਬੁਣ ਜਾਣਾ। ਠੀਕ ਹੈ ਨਾ? ਆਹ ਵੇਖਿਓ, ਆਪਾਂ ਪਹਿਲਾਂ ਚੇਨ ਬਣਾਈ, ਫਿਰ ਆਪਾਂ ਸਿੰਗਲ ਟਾਂਕਾ ਬਣਾਇਆ, ਫਿਰ ਅਸੀਂ ਹਾਫ ਕੁੰਡਾ ਬਣਾਇਆ। ਹੁਣ ਅਸੀਂ ਤੁਹਾਨੂੰ ਕੁੰਡੇ ਵੱਲ ਖੜਦੇ ਹਾਂ, ਕੁੰਡਾ ਕਿਵੇਂ ਬਣਾਉਣਾ। ਹੁਣ ਅਸੀਂ ਤਿੰਨ ਚੇਨਾਂ ਬਣਾਵਾਂਗੇ।
ਤਿੰਨ ਚੇਨਾਂ ਬਣਾ ਕੇ ਫਿਰ ਵੇਖੋ, ਆਹ ਜਿਹੜੀ ਆਹ ਚੈਨ ਹੈ ਨਾ ਸਾਡੇ ਕੋਲ ਨਾਲ, ਇਹਨੂੰ ਮਿਸ ਨਹੀਂ ਕਰਨਾ। ਜੇ ਆਪਾਂ ਇਹਨੂੰ ਛੱਡ ਗਏ ਤੇ ਫਿਰ ਸਾਡਾ ਇੱਥੇ ਜੇ ਤੁਸੀਂ ਇਹਨੂੰ ਉਣ ਜਾਂਦੇ ਜੇ ਤੇ ਫਿਰ ਜਿਹੜਾ ਪਰਦਾ ਛੋਟਾ ਹੁੰਦਾ ਜਾਊ, ਨਾਲੇ ਵਿੱਚ ਫਰਕ ਪਊ। ਆਹ ਵੇਖਿਓ, ਠੀਕ ਹੈ ਨਾ? ਆਹ ਵੇਖਿਓ, ਅਸੀਂ ਉਹਦੇ ਵਿੱਚੋਂ ਹੀ ਕੁੰਡਾ ਬਣਾਉਣਾ ਸ਼ੁਰੂ ਕੀਤਾ। ਤੁਹਾਨੂੰ ਇੱਕ ਵਾਰੀ ਫੇਰ ਰਿਪੀਟ ਕਰ ਦਿੰਦੇ ਹਾਂ। ਅਸੀਂ ਤਿੰਨ ਚੈਨਾਂ ਬਣਾਈਆਂ ਜੀ। ਤਿੰਨ ਚੈਨਾਂ ਬਣਾ ਕੇ ਵੇਖੋ ਵਲ ਮਾਰਿਆ, ਜਿਵੇਂ ਆਪਾਂ ਸਿੰਗਲ ਟਾਂਕੇ ਮਾਰਿਆ। ਫਿਰ ਅਸੀਂ ਇਸ ਚੈਨ ਚੋਂ, ਨਾਲ ਵਾਲੀ ਚੈਨ ਚੋਂ ਹੀ ਕੱਢਿਆ, ਬਿਲਕੁਲ ਉਸੇ ਬਗਲ ਵਾਲੀ ਚੈਨ ਚੋਂ ਹੀ। ਤੇ ਫਿਰ ਅਸੀਂ ਦੋਵਾਂ ਦੇ ਵਿੱਚੋਂ ਪਹਿਲਾਂ ਕੱਢਿਆ, ਉਸ ਤੋਂ ਬਾਅਦ ਫਿਰ ਅਸੀਂ ਫਿਰ ਇਸ ਤਰ੍ਹਾਂ ਕੀਤਾ। ਇਹ ਸਾਡਾ ਪੂਰਾ ਕੁੰਡਾ ਬਣ ਕੇ ਤਿਆਰ ਹੋ ਗਿਆ। ਫਿਰ ਵੇਖੋ, ਵਲ ਮਾਰਿਆ ਅਸੀਂ। ਅਸੀਂ ਆਹ ਚੈਨ ਜਿਹੜੀ ਨਾਲ ਵਾਲੀ, ਇਹਦੇ ਵਿੱਚੋਂ ਹੀ ਫਿਰ ਕਰੋਸ਼ੀਆ ਕੱਢਿਆ, ਠੀਕ ਹੈ। ਆਹ ਵੇਖੋ, ਇੱਕ ਵਾਰ, ਫਿਰ ਦੋ ਵਾਰ, ਤੁਹਾਡਾ ਪੂਰਾ ਕੁੰਡਾ ਬਣ ਕੇ ਜੀ ਤਿਆਰ ਹੋ ਗਿਆ, ਠੀਕ ਹੈ ਨਾ? ਆਹ ਵੇਖੋ, ਫਿਰ ਅਸੀਂ ਤੇ ਠੀਕ ਹੈ। ਕਈ ਵਾਰ ਕੀ ਕਰਦੀਆਂ ਵਾ ਆਪਾਂ, ਜਿਵੇਂ ਸਾਡੀਆਂ ਚੇਨਾਂ ਵਾ, ਆਪਾਂ ਇੱਕ ਚੇਨ ਨੂੰ ਲੈਣਾ ਸ਼ੁਰੂ ਕਰ ਦਿੰਦੇ ਇਸ ਤਰ੍ਹਾਂ ਜਾਂ ਇਸ ਤਰ੍ਹਾਂ ਲੈਣਾ ਸ਼ੁਰੂ ਕਰ ਦਿੰਦੇ। ਗੱਲ ਕੋਈ ਨਹੀਂ, ਪਰ ਫਿਰ ਵੀ ਉਹ ਪਰਦੇ ਦੀ ਉਨੀ ਤੁਹਾਡੀ ਸਫਾਈ ਨਹੀਂ ਰਹੂਗੀ, ਠੀਕ ਹੈ ਨਾ? ਦੋਵੇਂ ਹੀ ਚੈਨਾਂ ਦੇ ਵਿੱਚੋਂ ਆਰਾਮ ਨਾਲ ਤੁਸੀਂ ਥੋੜ੍ਹਾ ਧਿਆਨ ਨਾਲ ਉਣੋਗੇ ਤੇ ਤੁਹਾਡੇ ਕੋਲ ਉਣਿਆ ਜਾਊਗਾ। ਵੇਖੋ, ਤੁਹਾਡਾ ਇਸ ਤਰੀਕੇ ਨਾਲ ਕਿਤੇ ਪਰਦਾ ਛੋਟਾ ਵੱਡਾ ਨਹੀਂ ਹੋਊਗਾ। ਬਸ ਇੱਕ ਤੇ ਥੋੜ੍ਹਾ ਜਿਹਾ ਹੱਥ ਨੂੰ ਮਤਲਬ ਲੂਜ਼ ਰੱਖੋ, ਬਹੁਤਾ ਜ਼ਿਆਦਾ ਟਾਈਟ ਨਾ ਕਰਿਓ। ਜੇ ਤੁਸੀਂ ਬਹੁਤ ਜ਼ਿਆਦਾ ਟਾਈਟ ਕਰਦੇ ਜੇ ਤੇ ਤੁਹਾਨੂੰ ਉਣਨਾ ਜਿਹੜਾ ਉਹ ਔਖਾ ਲੱਗੂਗਾ। ਤੇ ਦੂਜੀ ਗੱਲ ਇਹ ਆ ਕਿ ਕੋਈ ਚੇਨ ਨਾ ਛੱਡੋ। ਲਾਸਟ 'ਤੇ ਆਣ ਕੇ ਆਪਾਂ ਨੂੰ ਗਲਤੀ ਲੱਗਦੀ ਆ। ਲਾਸਟ 'ਤੇ ਧਿਆਨ ਰੱਖੋ, ਇੱਕ ਵੀ ਚੇਨ ਮਿਸ ਨਹੀਂ ਕਰਨੀ।
ਹਾਂਜੀ, ਆ ਵੇਖੋ, ਅਸੀਂ ਚੈਨ ਬਣਾਈ ਪਹਿਲਾਂ, ਫਿਰ ਅਸੀਂ ਉੱਪਰ ਸਿੰਗਲ ਟਾਂਕਾ ਬਣਾਇਆ, ਉਸ ਤੋਂ ਬਾਅਦ ਹਾਫ ਕੁੰਡਾ ਬਣਾਇਆ। ਹੁਣ ਅਸੀਂ ਤੁਹਾਨੂੰ ਫੁੱਲ ਕੁੰਡਾ ਬਣਾ ਕੇ ਤੁਹਾਨੂੰ ਦੱਸਿਆ। ਤੇ ਤੁਹਾਨੂੰ ਕਿਸੇ ਤਰੀਕੇ ਦੀ ਕੋਈ ਲੋੜ ਹੋਏ ਪੁੱਛਣਾ ਦੀ ਤੇ ਤੁਸੀਂ ਸਾਨੂੰ ਕਮੈਂਟ ਵਿੱਚ ਦੱਸੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ।